ਕੀਪਰ ਤੇ ਰੀਪਰ, ਇਹਨਾਂ ਦੀ ਉਨਾ ਚਿਰ ਹੀ ਸਰਦਾਰੀ ਹੁੰਦੀ ਆ ਬਾਈ, ਜਿੰਨਾ ਚਿਰ ਮੈਚ ਚੱਲਦਾ। ਮੈਚ ਮਗਰੋਂ ਨਾ ਕੋਈ ਕੀਪਰ ਨੂੰ ਪੁੱਛੇ, ਵਾਢੀ ਮਗਰੋਂ ਨਾ ਕੋਈ ਰੀਪਰ ਨੂੰ ਪੁੱਛੇ। ਅੱਜ ਤਾਂ ਸਾਨੂੰ ਫੋਨ ਤੇ ਫੋਨ ਆਉਂਦੇ ਨੇ, ਬਾਈ ਕਿੱਥੇ ਰਹਿ ਗਏ? 4:30 ਵਾਲੀ ਚਾਹ ਆਪਣੇ ਪੀਣੀ ਆ, ਆਪਣੀ ਮੋਟਰ ਤੇ ਆ ਜਾਓ ਛੇਤੀ, ਆਪਣੀ ਮੋਟਰ ਤੇ ਆ ਜਾਓ। ਆ ਤੂੜੀ ਵਾਲਾ ਸੀਜ਼ਨ ਨਿਬੜ ਲੈਣ ਦੋ, ਮਗਰੋਂ ਅਸੀਂ ਇਹਨਾਂ ਨੂੰ ਫੋਨ ਕਰਕੇ ਪੁੱਛਿਆ ਕਰਾਂਗੇ ਪੈਸਿਆਂ ਨੂੰ, ਬਾਈ ਕਿੱਥੇ ਕੁ ਆ ਗਏ, ਗੇਟ ਮੂਹਰੇ ਖੜਾ ਸੀ, ਪਰ ਲਾਮ ਨੂੰ ਗਿਆ ਮੈਂ, ਬਾਈ ਸ਼ੁੱਕਰਵਾਰ ਨੂੰ ਮਿਲਾਂਗੇ। ਸੱਚੀ ਭਾਈ ਐਸੇ ਐਸੇ ਬਹਾਨੇ ਮਾਰਦੇ ਨੇ ਨਾ, ਜਦੋਂ ਖਾਲੀ ਮੈਸਾਂ ਕੰਨੀ ਹੱਥ ਕਰ ਕਰ ਕਰੀ ਜਾਣਗੇ, ਆ ਮੱਝ ਸੂਣ ਵਾਲੀ ਆ, ਬਸ ਬਾਈ ਸੂ ਪੈਣ ਦੇ, ਵੇਚਣ ਸਾਰ ਪਹਿਲਾਂ ਪੈਸੇ ਤੇਰੇ ਦੇਣੇ। ਉਹ ਮੈਂਸ ਵੀ ਖੜੀ ਖੁਰਲੀ ਤੇ ਸੋਚਦੀ ਹੁੰਦੀ ਆ ਵੀ ਢਹਿ ਜਾਣੇ, ਇਨਫੈਕਸ਼ਨ ਤਾਂ ਪਹਿਲਾਂ ਹੋਈ ਪਈ ਆ ਢਿੱਡ 'ਚ, ਤੂੰ ਲੋਹੜੀ ਤੋਂ ਪਹਿਲਾਂ ਰਿਉੜੀਆਂ ਦੇ ਸੌਦੇ ਮਾਰੀ ਜਾਂਦਾ। ਜਾਂ ਗੇਟ 'ਚ ਖੜੇ ਨੂੰ ਕਹਿ ਦੇਣਗੇ, ਗਾਹਾਂ ਨਾ ਆਈਂ ਭਾਈ, ਮੈਂਸ ਹਿੱਲ ਜੂਗੀ, ਮਸਾਂ ਮਿਲੀ ਆ। ਉਹ ਜਿਹੜੇ ਸਾਡੇ ਦਿਮਾਗ ਹਿਲਾਏ ਪਏ ਨੇ ਪੈਸੇ ਨੱਪ ਨੱਪ, ਉਹਦਾ ਤਾਂ ਦੱਸ ਦੋ ਕਿੱਥੇ ਨਿਬੇੜਾ ਹੋਊਗਾ। ਆ ਪਿਛਲੇ ਸਾਲ ਤੂੜੀ ਬਣਾਈ ਦੇ ਇੱਕ ਤੋਂ ਅਸੀਂ ਪੈਸੇ ਲੈਣੇ ਸੀ। ਪਹਿਲਾਂ ਤਾਂ ਮੈਂ ਤੜਕੇ ਉਹਨਾਂ ਦਾ ਗੇਟ ਖੜਕਾਇਆ, ਤਾਇਆ ਘਰੀਂ ਆ? ਬਹੂ ਨਿਕਲ ਆਈ ਬਾਹਰੇ, ਭਾਈ ਪਾਪਾ ਜੀ ਤਾਂ ਪਾਠ ਕਰਦੇ ਆ। ਮੈਂ ਦੁਪਹਿਰੇ ਫੇਰ ਵਗ ਗਿਆ, ਤਾਇਆ, ਫੇਰ ਬਹੂ ਆ ਗਈ ਬਾਹਰੇ, ਭਾਈ ਪਾਪਾ ਜੀ ਤਾਂ ਪਾਠ ਕਰਦੇ ਆ। ਹੁਣ ਬੰਦਾ ਯਾਰ ਪਾਠ ਨੂੰ